ਸਤਿ ਸ਼੍ਰੀ ਅਕਾਲ ਦੋਸਤੋ। ਦੋਸਤੋ, ਤੁਹਾਡਾ ਸਵਾਗਤ ਹੈ ਆਪਣੇ YouTube channel Job Alert by Aman ਤੇ। ਦੋਸਤੋ, ਅੱਜ ਇੱਕ ਨਵਾਂ ਰਿਕਰੂਟਮੈਂਟ ਅਪਡੇਟ ਲੈ ਕੇ ਹਾਜ਼ਰ ਹੋ ਚੁੱਕੇ ਹਾਂ ਜੀ। ਸੈਨਿਕ ਸਕੂਲ ਕਪੂਰਥਲਾ, ਪੰਜਾਬ ਦੇ ਵਿੱਚ ਭਰਤੀ ਆ ਚੁੱਕੀ ਹੈ ਜੀ। ਇਹਦੇ ਵਿੱਚ ਵੱਖ-ਵੱਖ ਅਸਾਮੀਆਂ ਮੰਗ ਕੀਤੀ ਜਾਂਦੀ ਹੈ। Teacher, Band Master, Counselor ਦੇ ਲਈ ਅਲੱਗ-ਅਲੱਗ ਅਸਾਮੀਆਂ ਰਹਿਣ ਵਾਲੀਆਂ ਹਨ ਜੀ ਅਤੇ ਪੇਮੈਂਟ ਵੀ ਬਹੁਤ ਵਧੀਆ ਮਿਲਣ ਵਾਲੀ ਹੈ ਜਿਹਦੇ ਵਿੱਚ। ਇਸ ਦੀ ਪੂਰੀ ਜਾਣਕਾਰੀ ਅਸੀਂ ਤੁਹਾਨੂੰ ਅੱਗੇ ਵੀਡੀਓ ਵਿੱਚ ਦਿੰਦੇ ਹਾਂ। ਇਸ ਪੋਸਟ ਨੂੰ ਤੁਸੀਂ ਕਿਵੇਂ ਅਪਲਾਈ ਕਰਨਾ ਹੈ, ਲਾਸਟ ਡੇਟ ਕੀ ਰਹਿਣ ਵਾਲੀ ਹੈ ਤੇ ਕੌਣ ਕੌਣ ਇਹਨਾਂ ਪੋਸਟਾਂ ਨੂੰ ਅਪਲਾਈ ਕਰ ਸਕਦਾ ਹੈ, ਪੂਰੀ ਜਾਣਕਾਰੀ ਤੁਹਾਨੂੰ ਅੱਗੇ ਵੀਡੀਓ ਵਿੱਚ ਮਿਲਣ ਵਾਲੀ ਹੈ। ਤੁਸੀਂ ਵੀਡੀਓ ਨੂੰ ਬਿਲਕੁਲ ਵੀ ਸਕਿਪ ਨਹੀਂ ਕਰਨਾ, ਵੀਡੀਓ ਨੂੰ ਬਿਲਕੁਲ ਧਿਆਨ ਨਾਲ ਦੇਖਣਾ। ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕੀਤਾ ਹੈ ਤਾਂ ਚੈਨਲ ਜ਼ਰੂਰ ਸਬਸਕ੍ਰਾਈਬ ਕਰਨਾ, ਨਾਲ ਹੀ ਬੈਲ ਆਈਕਨ ਬਟਨ ਨੂੰ ਪ੍ਰੈਸ ਕਰਕੇ ਆਲ ਦਾ ਬਟਨ ਪ੍ਰੈਸ ਕਰਨਾ, ਤਾਂ ਜੋ ਪੰਜਾਬ ਵਿੱਚ ਕੋਈ ਵੀ ਨਵਾਂ ਰਿਕਰੂਟਮੈਂਟ ਅਪਡੇਟ ਆਉਂਦਾ ਹੈ ਜਾਂ ਨੋਟੀਫਿਕੇਸ਼ਨ ਆਉਂਦਾ ਹੈ, ਉਹਦੀ ਸਹੀ ਅਤੇ ਸਟੀਕ ਜਾਣਕਾਰੀ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ ਅਤੇ ਤੁਸੀਂ ਸਮਾਂ ਰਹਿੰਦੇ ਪੋਸਟ ਨੂੰ ਅਪਲਾਈ ਕਰ ਸਕੋ। ਤਾਂ ਜ਼ਿਆਦਾ ਦੇਰ ਨਾ ਕਰਦੇ ਹੋਏ ਵੀਡੀਓ ਨੂੰ ਸ਼ੁਰੂ ਕਰਦੇ ਹਾਂ ਜੀ। ਹਾਂਜੀ ਦੋਸਤੋ, ਸੈਨਿਕ ਸਕੂਲ ਕਪੂਰਥਲਾ ਦੇ ਵਿੱਚ ਵੱਖ-ਵੱਖ ਅਸਾਮੀ ਮੰਗ ਕੀਤੀ ਜਾਂਦੀ ਹੈ। ਇਹ ਰਿਕਰੂਟਮੈਂਟ ਨੋਟਿਸ ਜਾਰੀ ਹੋਇਆ ਜੀ। ਇਹਦੇ ਵਿੱਚ ਸਾਬਕਾ ਫੌਜੀ ਅਤੇ ਸਿਵਲ ਦੇ ਲਈ ਇਹ ਭਰਤੀ ਰਹਿਣ ਵਾਲੀ ਹੈ ਜੀ। ਵੱਖ-ਵੱਖ ਅਸਾਮੀ ਮੰਗ ਕੀਤੀ ਜਾਂਦੀ ਹੈ ਤੇ ਤਨਖਾਹ ਬਹੁਤ ਵਧੀਆ ਰਹਿਣ ਵਾਲੀ ਹੈ ਇਹਦੇ ਵਿੱਚ। ਵਧੇਰੇ ਜਾਣਕਾਰੀ ਤੁਸੀਂ ਇਹਨਾਂ ਦੇ ਫੋਨ ਨੰਬਰ ਦਿੱਤਾ ਗਿਆ ਜੀ, ਉਸ ਤੇ ਸੰਪਰਕ ਕਰ ਸਕਦੇ ਹੋ, 78800 ਪੂਰਾ 85091, ਇਸ ਤੇ ਤੁਸੀਂ ਸੰਪਰਕ ਕਰ ਸਕਦੇ ਹੋ ਜੀ। ਤੇ ਹੁਣ ਗੱਲ ਕਰਦੇ ਹਾਂ ਜੀ ਪੋਸਟਾਂ ਦੀ। ਜੋ ਪਹਿਲੀ ਪੋਸਟ ਰਹਿਣ ਵਾਲੀ ਹੈ ਜੀ, ਪੀਜੀਟੀ ਇੰਗਲਿਸ਼ Teacher ਦੀ ਰਹਿਣ ਵਾਲੀ ਹੈ। ਨੰਬਰ ਆਫ ਪੋਸਟ ਇੱਕ ਰਹਿਣ ਵਾਲੀ ਹੈ। ਕੁਆਲੀਫਿਕੇਸ਼ਨ ਦੀ ਗੱਲ ਕਰੀਏ, ਕੁਆਲੀਫਿਕੇਸ਼ਨ ਦੇ ਵਿੱਚ ਪੋਸਟ ਗ੍ਰੈਜੂਏਸ਼ਨ ਕੈਂਡੀਡੇਟ ਹੋਣਾ ਚਾਹੀਦਾ ਹੈਗਾ ਅਤੇ ਘੱਟ ਤੋਂ ਘੱਟ 50% ਮਾਰਕ ਹੋਣੇ ਚਾਹੀਦੇ ਕੈਂਡੀਡੇਟ ਕੋਲੇ। ਕਿਸੇ ਮਾਨਤਾ ਪ੍ਰਾਪਤ ਯੂਨੀਵਰਸਿਟੀ ਤੋਂ ਬੀਐਡ ਕੀਤੀ ਹੋਣੀ ਚਾਹੀਦੀ ਹੈ। ਇਹਦੇ ਲਈ ਜੋ ਪੇਮੈਂਟ ਰਹਿਣ ਵਾਲੀ ਹੈ, 73,000 ਪਰ ਮੰਥ ਦੇ ਹਿਸਾਬ ਨਾਲ ਪੇਮੈਂਟ ਮਿਲੇਗੀ। ਇੱਕ ਸਾਲ ਤੋਂ ਬਾਅਦ ਕੈਂਡੀਡੇਟ ਨੂੰ ਰੈਗੂਲਰ ਵੀ ਕੀਤਾ ਜਾ ਸਕਦਾ ਹੈਗਾ। ਦੂਜੀ ਪੋਸਟ ਦੀ ਗੱਲ ਕਰੀਏ ਤਾਂ ਦੂਜੀ ਪੋਸਟ ਹੈ ਜੋ, ਉਹ Band Master ਦੀ ਰਹਿਣ ਵਾਲੀ ਹੈ। 40,000 ਦੇ ਹਿਸਾਬ ਨਾਲ ਪੇਮੈਂਟ ਮਿਲਣ ਵਾਲੀ ਹੈ ਜੀ। ਇਹਦੇ ਵਿੱਚ ਕੈਂਡੀਡੇਟ ਦੀ ਕੁਆਲੀਫਿਕੇਸ਼ਨ ਦੀ ਗੱਲ ਕਰੀਏ ਤਾਂ ਕੁਆਲੀਫਿਕੇਸ਼ਨ ਦੇ ਵਿੱਚ ਕੈਂਡੀਡੇਟ ਦੀ Band Master, Band Major, Drum Major course ਕੀਤਾ ਹੋਣਾ ਚਾਹੀਦਾ ਹੈ। ਏਈਸੀ ਟ੍ਰੇਨਿੰਗ ਕਾਲਜ ਪੰਚਮੜੀ ਤੋਂ ਕੀਤਾ ਹੋਣਾ ਚਾਹੀਦਾ ਕੋਰਸ ਦੇ ਵਿੱਚ। ਸਰਵਿਸਮੈਨ ਲਈ ਵਧੀਆ ਮੌਕਾ ਆ ਚੁੱਕਾ ਜੀ। 40,000 ਪਰ ਮੰਥ ਦੇ ਹਿਸਾਬ ਨਾਲ ਪੇਮੈਂਟ ਮਿਲਣ ਵਾਲੀ ਹੈ ਅਤੇ ਇਹਦੇ ਵਿੱਚ ਜੋ ਪੋਸਟ ਰਹਿਣ ਵਾਲੀ ਹੈ ਜੀ, ਉਹ ਇੱਕ ਪੋਸਟ ਰਹਿਣ ਵਾਲੀ ਹੈ। ਇਹ ਤੀਜੀ ਪੋਸਟ Counselor ਦੀ ਰਹਿਣ ਵਾਲੀ ਹੈ। ਇਹਦੇ ਵਿੱਚ ਕੈਂਡੀਡੇਟ ਨੂੰ 44,900 ਪਰ ਮੰਥ ਦੇ ਹਿਸਾਬ ਨਾਲ ਪੇਮੈਂਟ ਮਿਲਣ ਵਾਲੀ ਹੈ। ਇਹ ਵੀ ਪੋਸਟ ਇੱਕ ਰਹਿਣ ਵਾਲੀ ਹੈ ਜੀ। ਇਹਦੇ ਵਿੱਚ ਕੈਂਡੀਡੇਟ ਦੀ ਗ੍ਰੈਜੂਏਸ਼ਨ, ਪੋਸਟ ਗ੍ਰੈਜੂਏਸ਼ਨ ਤੇ ਡਿਪਲੋਮਾ ਕੀਤਾ ਹੋਣਾ ਚਾਹੀਦਾ ਕੈਂਡੀਡੇਟ ਦਾ। ਇਹ ਵਿੱਚ ਬਹੁਤ ਵਧੀਆ ਮੌਕਾ ਆ ਚੁੱਕਾ ਹੈ ਜੀ। ਇਹਨਾਂ ਪੋਸਟਾਂ ਦੇ ਲਈ ਕੈਂਡੀਡੇਟ 21 ਸਾਲ ਤੋਂ ਲੈ ਕੇ 40 ਸਾਲ ਤੱਕ ਦੇ ਕੈਂਡੀਡੇਟ ਇਹਨਾਂ ਪੋਸਟਾਂ ਨੂੰ ਅਪਲਾਈ ਕਰ ਸਕਦੇ ਹਨ ਅਤੇ ਇਹ ਐਜ ਪਰ ਗਵਰਨਮੈਂਟ ਰੂਲ ਦੇ ਹਿਸਾਬ ਨਾਲ ਇਹਨਾਂ ਵਿੱਚ ਏਜ ਰਿਲੈਕਸੇਸ਼ਨ ਮਿਲਣ ਵਾਲਾ ਜੀ। ਲੇਕਿਨ ਜੋ ਆਰਮੀ ਦੇ ਵਿੱਚ ਹਨ, ਐਕਸ ਸਰਵਿਸਮੈਨ ਹਨ, ਉਹ 59 ਸਾਲ ਤੱਕ ਦੇ ਕੈਂਡੀਡੇਟ ਇਹਨਾਂ ਪੋਸਟਾਂ ਨੂੰ ਅਪਲਾਈ ਕਰ ਸਕਦੇ ਹਨ। ਇਹਦੇ ਵਿੱਚ ਜੋ ਅਲਾਉਂਸ ਹੋਇਆ ਜੀ, ਉਹ ਇਸ ਤਰੀਕੇ ਨਾਲ ਰਹਿਣ ਵਾਲਾ। ਜੋ ਪੇਮੈਂਟ ਮਿਲੇਗੀ, ਉਹ ਉੱਕਾ ਪੁੱਕਾ ਹੀ ਮਿਲੇਗੀ, ਲੇਕਿਨ ਇਹਦੇ ਨਾਲ ਤੁਹਾਨੂੰ ਰਹਿਣ ਦੇ ਲਈ ਤੁਹਾਨੂੰ ਫ੍ਰੀ ਕੈਂਪਸ ਦੇ ਵਿੱਚ ਅਗਰ ਅਵੇਲੇਬਲ ਹੋਇਆ ਤਾਂ ਤੁਹਾਨੂੰ ਮਿਲ ਜਾਵੇਗਾ ਜੀ।
ਇਹ ਅਦਰ ਕੰਡੀਸ਼ਨਾਂ ਰੱਖੀਆਂ ਗਈਆਂ ਜੀ ਕੈਂਡੀਡੇਟ ਦੇ ਲਈ। ਇਹ ਤੁਸੀਂ ਵੀਡੀਓ ਨੂੰ ਪੌਜ਼ ਕਰਕੇ ਜਾਂ ਸਾਡਾ ਨੋਟੀਫਿਕੇਸ਼ਨ ਡਾਊਨਲੋਡ ਕਰਕੇ ਧਿਆਨ ਨਾਲ ਦੇਖ ਲੈਣਾ। ਇਹ ਜੋ ਨੋਟੀਫਿਕੇਸ਼ਨ ਹੈ, ਇਸ ਦਾ ਲਿੰਕ ਸਾਡੇ WhatsApp channel ਤੇ ਹੈ। WhatsApp channel ਤੇ ਜਾ ਕੇ ਤੁਸੀਂ ਐਪਲੀਕੇਸ਼ਨ ਫਾਰਮ ਨੂੰ ਡਾਊਨਲੋਡ ਕਰ ਸਕਦੇ ਹੋ ਅਤੇ ਨੋਟੀਫਿਕੇਸ਼ਨ ਨੂੰ ਵੀ ਡਾਊਨਲੋਡ ਕਰ ਸਕਦੇ ਹੋ ਜੀ। ਇਹਦੇ ਵਿੱਚ ਕੈਂਡੀਡੇਟ ਦੇ ਲਈ ਜੋ ਫੀਸ ਰੱਖੀ ਗਈ ਹੈ, ਇਸ ਪੋਸਟ ਦੇ ਲਈ ਜੋ ਜਨਰਲ ਤੇ OBC ਦੇ ਕੈਂਡੀਡੇਟ ਹੈ, ਉਹਨਾਂ ਨੂੰ 500 ਰੁਪਇਆ ਅਤੇ SC ST ਦੇ ਲਈ 250 ਰੁਪਇਆ ਇਹ ਰਹਿਣ ਵਾਲਾ ਹੈ, ਜੋ ਕਿ ਨਾਨ ਰਿਫੰਡੇਬਲ ਹੋਵੇਗਾ। ਇਸ ਅਮਾਉਂਟ ਦਾ ਤੁਸੀਂ DD ਬਣਾ ਕੇ ਸੈਨਿਕ ਸਕੂਲ ਫੰਡ ਅਕਾਊਂਟ ਦੇ ਵਿੱਚ ਜਮ੍ਹਾਂ ਕਰਵਾਉਣਾ ਜੀ, ਜਿਸ ਦਾ ਐਡਰੈਸ ਹੋਵੇਗਾ ਪ੍ਰਿੰਸੀਪਲ, ਸੈਨਿਕ ਸਕੂਲ ਕਪੂਰਥਲਾ, ਪੰਜਾਬ 144601। ਇਸ ਤੇ ਤੁਸੀਂ ਆਪਣੇ ਡਾਕੂਮੈਂਟ ਅਤੇ DD ਲਗਾ ਕੇ 15 ਜਨਵਰੀ 2026 ਤੋਂ ਪਹਿਲਾਂ ਪਹਿਲਾਂ ਇਹ ਆਫਲਾਈਨ ਭੇਜਣਾ ਹੈ ਜੀ। ਜਿਹੜੇ ਕੈਂਡੀਡੇਟ ਸ਼ਾਰਟ ਲਿਸਟਡ ਹੋਣਗੇ, ਉਹਨਾਂ ਨੂੰ ਰਿਟਨ ਟੈਸਟ ਦੇ ਲਈ ਬੁਲਾਇਆ ਜਾਵੇਗਾ। ਰਿਟਨ ਟੈਸਟ ਦੇ ਲਈ ਤੁਸੀਂ ਇਹਨਾਂ ਦੀ ਵੈਬਸਾਈਟ ਚੈੱਕ ਕਰਦੇ ਰਹਿਣਾ ਜੀ ਅਤੇ ਜੋ Band Master ਹੈ, ਉਹਦੇ ਲਈ ਅਲੱਗ ਤੋਂ ਟੈਸਟ ਹੋਵੇਗਾ Band Master ਦਾ। ਜੋ ਵੀ ਕੈਂਡੀਡੇਟ ਆਉਣਗੇ, ਉਹਨਾਂ ਨੂੰ TA DA ਨਹੀਂ ਦਿੱਤਾ ਜਾਵੇਗਾ ਅਤੇ ਇਹਨਾਂ ਦੀ ਜੋ ਵੈਬਸਾਈਟ ਹੈ www.sskapurthala.com ਤੇ ਤੁਸੀਂ ਵਧੇਰੇ ਜਾਣਕਾਰੀ ਲੈ ਸਕਦੇ ਹੋ ਅਤੇ ਇਸ ਵੈਬਸਾਈਟ ਨੂੰ ਤੁਸੀਂ ਚੈੱਕ ਕਰਦੇ ਰਹਿਣਾ ਜੀ। ਤੇ ਹੁਣ ਗੱਲ ਕਰਦੇ ਹਾਂ ਜੀ ਐਪਲੀਕੇਸ਼ਨ ਫਾਰਮ ਦੀ। ਇਹ ਐਪਲੀਕੇਸ਼ਨ ਫਾਰਮ ਰਹਿਣ ਵਾਲਾ ਜੀ। ਇਸ ਨੂੰ ਤੁਸੀਂ ਸਾਫ਼-ਸਾਫ਼ ਅੱਖਰਾਂ ਨਾਲ ਫਿਲ ਕਰਕੇ ਸਭ ਤੋਂ ਪਹਿਲਾਂ ਪੋਸਟ ਨਾਮ ਲਿਖ ਦੇਣਾ ਜੀ। ਉਸ ਤੋਂ ਬਾਅਦ ਕੈਟਾਗਰੀ, ਜਿਹੜੀ ਤੁਹਾਡੀ ਕੈਟਾਗਰੀ ਹੈ, ਜਨਰਲ, SC, ST, OBC। ਉਸ ਤੋਂ ਬਾਅਦ ਐਪਲੀਕੈਂਟ ਦਾ ਨਾਮ, father name, nationality, Aadhaar card number, address ਪੂਰਾ ਜੀ। ਉਸ ਤੋਂ ਬਾਅਦ ਕੰਟੈਕਟ ਨੰਬਰ ਆਪਣਾ, email ID, date of birth ਅਤੇ ਏਜ ਅੱਜ ਇਹ ਫਿਲ ਕਰ ਦੇਣੀ ਹੈ। ਉਸ ਤੋਂ ਬਾਅਦ ਆਪਣੀ ਪਾਸਪੋਰਟ ਸਾਈਜ਼ ਫੋਟੋ ਲਗਾ ਕੇ ਇੱਥੇ ਆਪਣੀ ਐਜੂਕੇਸ਼ਨ ਕੁਆਲੀਫਿਕੇਸ਼ਨ ਪੂਰੀ ਭਰ ਦੇਣੀ ਹੈ। ਜਿਸ ਜਿਸ ਤਰੀਕੇ ਨਾਲ ਤੁਹਾਡੀ ਕੁਆਲੀਫਿਕੇਸ਼ਨ ਹੈ, ਉਸ ਤਰੀਕੇ ਨਾਲ ਤੁਸੀਂ ਇਹ ਪੂਰਾ ਫਿਲ ਕਰਕੇ ਅਤੇ ਐਕਸਪੀਰੀਅੰਸ ਨੂੰ ਪੂਰਾ ਫਿਲ ਕਰਕੇ ਜੋ ਡਿਕਲੇਰੇਸ਼ਨ ਫਾਰਮ ਹੈ, ਉਸ ਨੂੰ ਤੁਸੀਂ ਸਾਈਨ ਕਰ ਦੇਣਾ ਜੀ। ਫੀਸ ਹੈ, ਉਹਦਾ DD number, date, amount ਇਹ ਉੱਥੇ ਫਿਲ ਕਰ ਦੇਣੀ ਹੈ ਜੀ। ਉਸ ਤੋਂ ਬਾਅਦ ਆਪਣੇ ਸਿਗਨੇਚਰ ਕਰਕੇ, ਪੂਰੇ ਡਾਕੂਮੈਂਟ ਸੈਲਫ ਅਟੈਸਟਡ ਕਰਕੇ ਅਤੇ ਡਿਮਾਂਡ ਡਰਾਫਟ ਲਗਾ ਕੇ ਅਤੇ ਐਪਲੀਕੇਸ਼ਨ ਫਾਰਮ ਭਰ ਕੇ ਇਹਨਾਂ ਦੇ ਦਿੱਤੇ ਗਏ ਹੋਏ ਪਤੇ ਤੇ ਭੇਜਣਾ ਜੀ। ਬਹੁਤ ਵਧੀਆ ਮੌਕਾ ਆ ਚੁੱਕਿਆ ਜੀ, ਜਿਹੜੇ ਕੈਂਡੀਡੇਟ ਸੈਨਿਕ ਸਕੂਲ ਕਪੂਰਥਲਾ ਦੇ ਲਈ ਇਹਨਾਂ ਪੋਸਟਾਂ ਨੂੰ ਅਪਲਾਈ ਕਰਨਾ ਚਾਹੁੰਦੇ ਹਨ ਅਤੇ ਪੇਮੈਂਟ ਵੀ ਬਹੁਤ ਵਧੀਆ ਰਹਿਣ ਵਾਲੀ ਹੈ ਜੀ। ਇਸ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਤੁਸੀਂ ਸਾਡੇ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਦੇਣਾ। ਜੇਕਰ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰ ਦੇਣਾ ਜੀ। ਜੇਕਰ ਤੁਹਾਡੀ ਕੋਈ ਕੁਐਰੀ ਹੁੰਦੀ ਹੈ, ਤੁਸੀਂ ਕਮੈਂਟ ਬਾਕਸ ਵਿੱਚ ਕਮੈਂਟ ਕਰ ਸਕਦੇ ਹੋ, ਤੁਹਾਡੀ ਪੂਰੀ ਸਹਾਇਤਾ ਕੀਤੀ ਜਾਵੇਗੀ। ਵੀਡੀਓ ਨੂੰ ਲਾਸਟ ਤੱਕ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।